35 ਲੱਖ ਵਾਲੇ ਮਸਲੇ ਦੇ ਵਿੱਚ ਕੌਰਪ੍ਰੀਤ ਕਹਿ ਰਹੀ ਹੈ, ਜਿਹੜੀ ਬਿੱਲੀਆਂ ਅੱਖਾਂ ਵਾਲੀ ਕੁੜੀ, ਉਹ ਕਹਿੰਦੀ ਸਿਰਫ R Nait ਨਾਲ ਜਿਵੇਂ ਮੈਨੂੰ ਗਾਣਿਆਂ 'ਚ ਕੰਮ ਮਿਲ ਗਿਆ, ਹੋਰਾਂ ਸਿੰਗਰਾਂ ਨਾਲ, ਇਹ ਉਹਨਾਂ ਤੋਂ ਜਰ ਨਹੀਂ ਹੋਇਆ। ਇਹ ਮੁੰਡਾ ਤਾਂ ਪਲਾਨ ਅਧੀਨ ਨਿਕਲ ਕੇ ਮੂਹਰੇ ਆ ਗਿਆ ਵੀ ਮੈਂ ਇਹਨੂੰ ਬਦਨਾਮ ਕਰੂੰਗਾ। ਕਹਿੰਦੀ ਹੋਰ ਕੋਈ ਗੱਲ ਨਹੀਂ ਹੈਗੀ। ਤੇ ਪਰ ਮੁੰਡਾ ਕਹੀ ਜਾਂਦਾ ਮੇਰੀ ਗੱਲ ਸੀ ਇਹਦੇ ਨਾਲ, ਤੇ ਮੰਨਦੀ ਇਹ ਵੀ ਕੁੜੀ ਆ ਵੀ ਹਾਂ ਗੱਲ ਸੀਗੀ ਮੇਰੀ ਇਹਦੇ ਨਾਲ, ਪਰ 2021 ਤੋਂ ਬਾਅਦ ਆਪਾਂ ਛੱਡ ਦਿੱਤਾ, ਸਾਡਾ ਬ੍ਰੇਕਅਪ ਹੋ ਗਿਆ ਸੀਗਾ। ਤੇ ਇਹ ਕਹਿੰਦੀ ਮੈਂ ਗੀਤੇ ਜੈਲਦਾਰ ਨਾਲ ਵੀ ਕੰਮ ਕੀਤਾ ਹੈਗਾ ਵੀਡੀਓ ਦੇ ਵਿੱਚ, ਤੇ ਮੈਂ ਹੋਰ ਵੀ ਸਿੰਗਰਾਂ ਨਾਲ ਕੰਮ ਕਰ ਰਹੀ ਹਾਂ, ਤੇ ਮੈਨੂੰ ਆਉਣ ਵਾਲੇ ਦਿਨਾਂ 'ਚ ਵੱਡੇ ਪ੍ਰੋਜੈਕਟ ਵੀ ਮਿਲ ਰਹੇ ਆ, ਫਿਲਮਾਂ ਵੀ ਕਰ ਰਹੀ ਹਾਂ ਹੈ। ਤੇ ਇਹ ਮੇਰੀ ਜ਼ਿੰਦਗੀ ਦੇ ਵਿੱਚ ਆ ਕੇ ਦੁਬਾਰਾ ਤੋਂ ਮੇਰੀ ਕੰਮ ਨੂੰ, ਯਾਨੀ ਕਿ ਇਹਨੂੰ ਕੰਮ ਨਾ ਮਿਲੇ, ਇਹਦੀ ਬਦਨਾਮੀ ਕਰਕੇ ਰੋਕਣਾ ਚਾਹੁੰਦਾ। ਪਰ ਮੁੰਡਾ ਕਹਿੰਦਾ ਮੇਰੇ ਨਾਲ ਇਹਦੀ ਗੱਲ ਸੀ, ਮੈਂ ਇੱਥੇ ਬਹੁਤ ਪੈਸੇ ਇਨਵੈਸਟ ਕੀਤੇ, ਜਦੋਂ ਹੁਣ ਮੌਕਾ ਆਇਆ ਤਾਂ ਇਹ ਮੈਨੂੰ ਛੱਡ ਗਈ ਹੈਗੀ ਆ। ਇਹ ਮੁੰਡਾ ਆਕਾਸ਼ ਤੁਸੀਂ ਸਾਹਮਣੇ ਦੇਖ ਵੀ ਰਹੇ ਹੋਗੇ। ਇਹ ਕਹਿੰਦਾ ਮੈਨੂੰ ਛੱਡ ਕੇ ਕਾਹਤੇ ਗਈ? ਤੇ ਫਿਰ ਇਹਨੇ ਪੋਡਕਾਸਟ ਕਰਕੇ ਇੱਕ ਵਕੀਲ ਨੂੰ ਨਾਲ ਲੈ ਕੇ ਆਇਆ, ਤੇ ਉਹ ਕਹਿੰਦੀ ਵੀ ਅਸੀਂ ਇਹਦੇ ਤੇ ਹੁਣ ਮਾਨਹਾਨੀ ਦਾ ਪਰਚਾ ਦਾਇਰ ਕਰਾਂਗੇ ਵੀ ਇਹਨੇ ਬਿਨਾਂ ਪੁੱਛੇ ਮੇਰਾ ਵਰਜਨ ਲਏ ਤੋਂ ਵਿੱਚ ਚੈਨਲ ਵਾਲਿਆਂ ਤੇ ਕਾਹਤੋਂ ਇਹੋ ਪੋਡਕਾਸਟ ਚਲਾਇਆ ਹੈਗਾ ਆ। ਤੇ ਬਾਕੀ ਦੋਸਤੋ, ਲੋਕ R Nait ਨੂੰ ਵੀ ਕਹੀ ਜਾਂਦੇ ਵੀ ਇਹਦੇ ਨਾਲ ਗਾਣਾ ਨਹੀਂ ਸੀ ਕਰਨਾ ਚਾਹੀਦਾ। ਵਿੱਚ ਇੱਕ ਮੁੰਡਾ ਦੋਸਤ ਆ ਕੇ ਕਹਿੰਦਾ ਹਾਂ ਅਸੀਂ ਗਵਾਹ ਆ ਵੀ ਉਹਨੇ ਕੌਰਪ੍ਰੀਤ ਤੇ ਪੈਸੇ ਖਰਚੇ ਆ। ਤੁਸੀਂ ਇਹਦੇ ਬਾਰੇ ਕੀ ਕਹੋਗੇ?